ਹੈਲੋ ਗਾਇਸ, ਆਹ ਹੈਗੇ ਮੇਰੇ ਟਮਾਟਰ। ਟਮਾਟਰ ਆ ਲੈ ਲਿਆ ਮੈਂ ਅਦਰਕ, ਆ ਲੈ ਲਿਆ ਚਾਰ ਪਿਆਜ਼ ਤੇ ਇਹ ਮੈਂ ਲੈ ਲਈਆਂ ਮਿਰਚਾਂ। ਤੇ ਹੁਣ ਮੈਂ ਲੱਗੀ ਗ੍ਰੈਂਡ ਕਰਨ ਤੇ ਗ੍ਰੈਂਡ ਗਰੂੰਡ ਕਰਕੇ ਤੇ ਤੁਹਾਨੂੰ ਫੇਰ ਮੈਂ ਦਿਖਾਵਾਂਗੀ ਵੀ ਅੱਜਦੀਰੈਸੀਪੀ ਕਿਵੇਂ ਬਣਾਈਦੀ। ਆਲੂ ਪਨੀਰ ਦੀ ਸਬਜ਼ੀ ਬਣਾਉਣੀ ਆ ਤੇ ਨਾਲ ਅਸੀਂ ਬਣਾਉਣੀ ਅੱਜ ਪੂੜੀਆਂ। ਦੇਖ ਸਕਦੇ ਗਾਇਸ ਤੁਸੀਂ ਵੀ ਕਿਵੇਂ ਮੈਂ ਅੱਜ ਕਿਆ ਤਿਆਰ ਕਰਦੀ ਆਲੂ ਪਨੀਰ ਦੀ ਸਬਜ਼ੀ।
ਜੀ ਗਾਇਸ, ਹੁਣ ਆਪਾਂ ਬੈਕ ਟੂ ਵਲੌਗ ਮਿਲਦੇ ਆ। ਇਹ ਆਪਾਂ ਨੇ ਹੈਗਾ ਜੀ ਘਰ ਦਾ ਪਨੀਰ। ਵੇਖੋ, ਮੰਮੀ ਕੱਟਣ ਦਾ ਪਈ ਆ। ਤੇ ਆ ਆਲੂ ਫਰਾਈ ਉਹ ਕੀਤੇ, ਬੋਇਲ ਕੀਤੇ।
ਬੋਇਲ ਕੀਤੇ।
ਬੋਇਲ ਕੀਤੇ ਤੇ ਤੜਕਾ ਵੀ ਬਣ ਗਿਆ ਮੰਮੀ ਦਾ ਇੱਧਰ। ਕਿਹੜੀ ਸਬਜ਼ੀ ਮੰਮੀ ਇਹ?
ਆਲੂ ਪਨੀਰ।
ਆਲੂ ਪਨੀਰ। ਗਾਇਸ, ਵੇਖ ਸਕਦੇ ਜੋ ਪਨੀਰ ਨੂੰ ਆਪਾਂ ਕੀ ਕਰਨ ਨੇ? ਮੰਮੀ ਜੀ, ਦੱਸੋ ਹੁਣ, ਬੋਲੋ। ਡੀਪ ਫਰਾਈ, ਡੀਪ ਫਰਾਈ।
ਫਰਾਈ ਨਹੀਂ ਫਰਾਈ।
ਇਹ ਰੱਖ ਲੈ।
ਹਾਂਜੀ, ਮੈਂ ਕਿਹਾ ਭੁਰਜੀ ਬਣਾਵਾਂਗੇ ਜ਼ਿਆਦਾ।
ਕਿਉਂ? ਇਹ ਮੰਮੀ ਕਹਿੰਦੀ ਵੀ ਆਪਾਂ ਭੁਰਜੀ ਬਣਾਉਣਾ, ਆਪਾਂ ਘਰ ਦਾ ਪਨੀਰ ਬਣਾਇਆ ਵਾ।
ਜ਼ਿਆਦਾ ਹੀ ਨਾ ਮੈਨੂੰ ਪਤਾ ਲੱਗ ਗਿਆ।
ਹੁਣ ਵੇਖ ਸਕਦੇ ਜੀ ਕਿੰਨਾ ਸੋਹਣਾ। ਤੇ ਗਾਇਸ, ਵੇਖ ਲਓ ਰੈਸਪੀ ਸਾਡੀ। ਇਹ ਸਾਡੀ ਰੈਸਪੀ ਅੱਜ ਆਲੂ ਪਨੀਰ ਦੀ ਆ ਤੇ ਨਾਲ ਆਪਾਂ ਪੂੜੀਆਂ ਦੀ, ਹਨਾ?
ਹਾਂਜੀ, ਪੂੜੀਆਂ ਬਣਾਵਾਂਗੇ।
ਹੁਣ ਜੇ ਫਰਾਈ ਹੁੰਦੇ ਫਿਰ ਮਿਲਦੇ ਤੁਹਾਨੂੰ ਬੈਕ ਵਲੌਗ।
ਹਾਂ,
ਗਾਇਸ, ਹੁਣ ਫਰਾਈ ਹੋ ਗਈ, ਕਿੰਨਾ ਕਲਰ ਆਇਆ ਵੇਖ ਸਕਦੇ ਜੀ। ਆ ਜੀ ਸਾਡੇ ਮਸਾਲਿਆਂ ਦਾ ਰਾਜ, ਤੁਹਾਨੂੰ ਪਤਾ ਹੀ ਆ। ਤੇ ਅੱਜ ਸਾਡੇ ਘਰ ਬੜਾ ਸਪੈਸ਼ਲ, ਮੈਨੂੰ ਬੜਾ ਜੀ ਕਰਦਾ ਖਾਣ ਨੂੰ। ਵੇਖ ਸਕਦੇ ਗਾਇਸ, ਆਪਾਂ ਹੁਣ ਪਾ ਲਿਆ ਜੀ ਆਪਣਾ ਤੜਕਾ ਤੇ ਪਨੀਰ ਸਾਡਾ ਵੇਖ ਸਕਦੇ ਡੀਪ ਫਰਾਈ ਹੋ ਗਿਆ, ਕਿੰਨਾ ਸੋਹਣਾ ਕਲਰ ਆ।
ਪਨੀਰ ਭੁੱਜ ਗਿਆ।
ਇਹ ਵੈਸੇ ਮੰਮੀ ਪਹਿਲਾਂ। ਤੇ ਗਾਇਸ, ਵੇਖ ਸਕਦੇ ਜੋ ਹੁਣ ਜੇ ਇਹ ਡੀਪ ਬਰਾਊਨ ਹੋ ਗਿਆ ਨਾ, ਫਿਰ ਆਪਾਂ ਤੁਹਾਨੂੰ ਮਿਲਦੇ ਬੈਕ ਟੂ ਵਲੌਗ ਬਾਅਦ ਵਿੱਚ।
ਗਾਇਸ, ਪਿਆਜ਼ ਸਾਡੇ ਹੋ ਗਏ ਲਾਲ, ਬਰਾਊਨ, ਲਾਲ ਬਰਾਊਨ ਹੋ ਗਏ।
ਬਰਾਊਨ।
ਤੇ ਹੁਣ ਮੈਂ ਲੱਗੀ ਆ ਜੀਰਾ ਪਾਉਣ।
ਫਸਟ ਸਟੈਪ is ਜੀਰਾ।
ਫਸਟ ਸਟੈਪ ਜੀਰਾ,
ਸੈਕਿੰਡ ਸਟੈਪ ਮੋਮ ਦੀ ਬਤਾਓ ਜਲਦੀ ਜਲਦੀ।
ਲਾਲ ਦੇਗੀ ਮਿਰਚ।
ਵਾਈ? मैंने बोला क्यों?
ਇਹ ਲਾਲ ਸਬਜ਼ੀ ਕਿੰਨਾ ਹੋ ਜਾਂਦੀ ਹੈ।
अच्छा।
ਆ ਮਸਾਲਾ 1.5 ਚਮਚ ਹਲਦੀ ਦਾ,
अच्छा, ਨਮਕ ਸਵਾਦ ਅਨੁਸਾਰ।
2 ਚਮਚ ਨਮਕ ਦੇ ਅਨੁਸਾਰ।
ਦੇਖ ਸਕਦੇ ਗਾਇਸ ਤੇ।
ਹਾਂ, ਉਹ ਜਿਹੜੀ ਦੇਗੀ ਮਿਰਚ ਪਾਈ ਉਹਨਾਂ ਕਲਰ ਆਇਆ ਗਾਇਸ, ਵੇਖ ਸਕਦੇ ਜੋ ਤੇ ਜੇ ਆਪਾਂ
ਹਾਂ, ਆਹ ਸਾਡੇ ਆਲੂ ਆ ਗਾਇਸ। ਆਲੂ ਮੈਂ ਚੀਰਨ ਡੈ ਪਈ ਆ, ਉਬਾਲੇ ਸੀ ਨਾ ਤੇ ਮੈਂ ਕਿਹਾ ਛਿੱਲ ਚੀਰ ਛਿੱਲ ਕੇ
ਕਿਉਂਕਿ ਗਾਇਸ ਇਹ ਗੱਲ ਹੈਗੀ ਆ, ਉਬਾਲੇ ਆਲੂਆਂ 'ਚ ਲੈ ਵੀ ਇੰਨਾ ਵਧੀਆ ਸਬਜ਼ੀ ਬਣਦੀ ਆ, ਤੇ ਜਿਹਦੇ ਆਪਾਂ ਨਾ ਫਰਾਈ ਕਰੀਏ ਨਾ, ਉਹ ਆਲੂਆਂ ਦੀ ਐਕਚੁਅਲ 'ਚ ਸਬਜ਼ੀ ਨਹੀਂ ਵਧੀਆ ਬਣਦੀ।
ਇੰਨੀ ਟੇਸਟ ਬਣਦੀ ਨਾ ਸਬਜ਼ੀ।
ਜੇ ਆਪਾਂ ਕਹੀਏ ਤੇ।
ਹਾਂ, ਇਹ ਗੱਲ ਸਹੀ ਹੈ ਗਾਇਸ। ਇਹ ਮਟਰ ਵੀ ਬਣਾਏ ਸੀ ਨਾ, ਆਲੂ ਮਟਰ ਵੀ ਇਹ ਉਬਾਲ ਕੇ ਬਣਾਏ, ਬਹੁਤ ਟੇਸਟੀ ਬਣੇ ਗਾਇਸ।
ਬੜੇ ਸਵਾਦ ਬਣੇ। ਉਹਦਾ ਵਲੌਗ ਨਹੀਂ ਪਾਇਆ ਹੈ।
ਪਾਇਆ ਸੀ, ਪਾਇਆ ਬਲੌਗ ਮਟਰ ਦਾ।
ਨਹੀਂ ਪਾਇਆ, ਉਹ ਮੈਂ ਡਿਲੀਟ ਕਰਤਾ ਸੀ ਪਹਿਲਾਂ।
ਅੱਛਾ,
ਉਹ ਕਿਉਂਕਿ ਉਹ ਪਤਾ ਨਹੀਂ ਕੀ ਸੀਨ ਬਣਿਆ ਸੀ, I think copyright ਕੁਛ ਹੋ ਲੱਗ ਗਿਆ ਸੀ ਤੇ ਉਹਦੇ ਕਰਕੇ ਕੋਈ ਰੀਜ਼ਨ ਕਰਕੇ ਮੈਂ ਬੰਦ ਡਿਲੀਟ ਕਰਤਾ ਸੀ।
ਨਹੀਂ ਪਿਆ ਸੀ ਬਲੌਗ, ਪਿਆ ਨਹੀਂ ਪਿਆ।
ਹੂੰ
ਅੱਛਾ, ਠੀਕ ਹੈ,
ਪਾਇਆ ਹੀ, ਮੈਂ ਕਿਹਾ ਮੈਂ ਡਿਲੀਟ ਕਰਤਾ ਸੀ।
ਠੀਕ ਹੈ, ਠੀਕ ਹੈ। ਗਾਇਸ, ਆਲੂ ਮੈਂ ਚੀਰ ਲਏ ਜੋ ਤੇ ਹੁਣ ਮੈਂ ਲੱਗੀ ਜੋ ਪਾਉਣ
ਵੇਖੋ ਕਿੰਨੇ ਸੋਹਣੇ ਲੱਗਣਗੇ। ਇਹ ਆ ਜੀ ਸਾਡੀ ਅੱਜਦੀਰੈਸੀਪੀ
ਆਲੂ ਪਨੀਰ।
ਵੈਸੇ ਤੇ ਗਾਇਸ ਤੁਸੀਂ ਮੰਨ ਲਓ ਆਪਾਂ ਤੇ ਚਲੋ ਆਲੂ ਪਨੀਰ ਬਣਾਉਣੇ ਬਣਾਉਣੇ ਵਾ, ਜੇ ਤੁਸੀਂ ਸਿੰਪਲ ਕਈ ਐਦਾਂ ਸੁੱਕੀ ਮਿੱਸੀ ਸਬਜ਼ੀ ਬਣਾਉਂਦੇ ਆ ਤੇ ਤੁਸੀਂ ਐਦਾਂ ਵੀ ਥੋੜਾ ਜਿਹਾ ਪਾਣੀ ਪਾ ਕੇ ਤੁਸੀਂ ਭੁੰਨ ਸਕਦੇ ਜੋ।
ਇਹ ਵੀ ਟੇਸਟੀ ਲੱਗਦੀ, ਬਹੁਤ ਵਧੀਆ।
ਆਪਾਂ ਤੇ ਚਲੋ ਆਲੂ ਪਨੀਰ ਦੇ ਕਰਕੇ ਆਪਾਂ ਪਾਣੀ, ਹਾਂ ਭੁੰਨ ਵਾਲੀ ਵੀ ਵੈਸੇ ਤੁਹਾਨੂੰ ਦੱਸਾਂਗੇ।
ਇਹ ਤੁਹਾਨੂੰ ਇਹ ਵੀ ਰੈਸਿਪੀ ਦਿਖਾਵਾਂਗੇ ਭੁੰਨ ਕੇ ਵੀ।
ਹੁਣ ਪਾਣੀ ਦਿੱਤਾ ਜੀ ਪਾ, ਹੁਣ ਇਹ ਜਿੰਨ ਤੱਕ ਰਿੱਝੂਗਾ,
ਹਾਂ,
ਇਹ ਜੇ ਰਿੱਝੂਗਾ ਇਹਦੇ ਵਿੱਚ ਆਪਾਂ ਪਾਉਣੇ ਆ ਜੀ ਆਪਣੇ ਪਨੀਰ।
ਪਨੀਰ
ਤੇ ਵਲੌਗ ਨਾਲ ਜੁੜੇ ਰਹੋ ਤੇ ਵਲੌਗ ਮਿਸ ਨਾ ਕਰਿਓ, ਐਂਡ ਤੱਕ ਜ਼ਰੂਰ ਵੇਖਿਆ ਕਰੋ ਵਲੌਗ, ਸਕਿਪ ਨਾ ਕਰਿਆ ਕਰੋ ਵੀਡੀਓਜ਼ ਨੂੰ। ਤੇ ਮਿਲਦੇ ਹਾਂ ਜੀ ਬੈਕ ਟੂ ਵਲੌਗ ਤੁਹਾਨੂੰ ਹੁਣ ਬਾਅਦ ਵਿੱਚ। ਤੇ ਸਬਜ਼ੀ ਬਣ ਕੇ ਹੋ ਗਈ ਰੈਡੀ। ਵੇਖ ਕਿੰਨਾ ਸੋਹਣਾ ਪਨੀਰ ਲੱਗਣ ਦਿਆ ਨਾ, ਵੇਖ ਸਕਦੇ ਜੋ। ਮੰਮੀ ਆਟਾ ਗੁੰਨ ਲਿਆ? ਗਾਇਸ ਮੰਮਾ ਨੇ ਗੁੰਨ ਲਿਆ ਜੀ ਆਟਾ। ਤੇ ਵੇਖ ਸਕਦੇ ਜੋ ਜੀ ਕਿੰਨਾ ਸੋਹਣੀ ਲੱਗਣ ਦੀ ਸਬਜ਼ੀ ਬਣ ਗਈ ਆ ਜੀ ਸਾਡੀ।
ਬਣਾਉਂਦੇ ਹੋਏ ਖਾਣੇ
ਕੋਈ ਨਹੀਂ, ਮੈਂ ਬਸ ਪੁੱਛਿਆ ਸੀ।
ਆਟਾ ਗੁੰਨਦੇ
ਤੇ ਮਿਲਦੇ ਹਾਂ ਜੀ ਗਾਇਸ ਤੁਹਾਨੂੰ ਬੈਕ ਟੂ ਵਲੌਗ ਜਦੋਂ ਆਪਾਂ ਖਾਵਾਂ ਪੀਵਾਂਗੇ। ਫੇਰ ਆਪਾਂ ਮਿਲਣ ਲੱਗੇ ਤੁਹਾਨੂੰ ਬੈਕ ਟੂ ਵਲੌਗ। ਆਪਾਂ ਪਾਤਾ ਜੀ, ਵਿਖਾ ਮੰਮੀ ਕੀ ਪਾਇਆ ਵਾ, ਵਿਖਾਓ ਤੇ ਸਹੀ।
ਤੇਲ।
ਤੇਲ ਆ, ਪਰ ਇਹ ਲੱਗਦਾ ਨਹੀਂ ਤੇਲ ਵਾਂਗੂ ਨਾ, ਰਿਫਾਈਂਡ ਵਾਂਗੂ ਲੱਗਦਾ ਵਾ। ਵੇਖੋ, ਵੇਖ ਵੀ ਸਕਦੇ ਰਿਫਾਈਂਡ ਵਾਂਗੂ ਤੇ ਤੇਲ 'ਚ ਫਰਕ ਹੁੰਦਾ ਵਾ। ਆਟੇ ਦੀ
ਆਟੇ ਦੀ ਪੂਰੀ ਬਣਾਉਣ ਲੱਗੀ ਵੈਸੇ। ਆਟਾ ਤਾਂ ਮੈਦੇ ਵਰਗਾ ਹੀ ਵਧੀਆ, ਉਹ ਆਟਾ ਨਾ ਮੈਦੇ ਵਰਗਾ ਪੀਸਾ ਸਾਡਾ।
ਹੈਂ
ਅਸੀਂ ਰੂਲਾ ਮਰਵਾ ਕੇ ਲਿਆਉਂਦੇ ਨਾ, ਆਟਾ ਸਾਡਾ ਮੈਦੇ ਵਰਗਾ ਹੁੰਦਾ।
ਸੱਚੀ। ਹੁਣ ਕੀ ਕਰਨ ਦੇ?
ਪੇੜਾ ਕਰਨ ਦੇ।
ਪੇੜਾ ਤੇ ਤੁਹਾਨੂੰ ਪਤਾ ਗਾਇਸ ਸਿੰਪਲ ਹੁੰਦਾ ਵਾ।
ਇਹ ਆਟੇ ਦੇ ਗਾਇਸ ਪੂਰੀਆਂ ਮੈਦੇ ਦੇ ਵਾਂਗੂ।
ਚਾਰ ਪੇੜੇ ਹਜੇ ਕੀਤੇ ਸਿਰਫ ਮੰਮੀ ਨੇ। ਕਿੰਨੇ ਕੁ ਆਪਾਂ ਮੰਮਾ ਜਾਣੇ ਵਾ? ਤਿੰਨ ਨਾ? ਹਾਂਜੀ, ਤਿੰਨ ਜਾਣੇ ਆਪਾਂ ਅੱਜ।
ਆਪਾਂ ਤਿੰਨ ਜਾਣੇ ਅੱਜ।
ਹਜੇ ਗਰਮ ਹੁੰਦਾ ਨਾ ਮੇਰੇ ਹਿਸਾਬ ਨਾਲ। ਵੇਲਤੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋਗੇ? ਤੇ ਹੁਣ ਅਸੀਂ ਲੱਗੇ ਪੂੜੀਆਂ ਬਣਾਉਣ ਗਾਇਸ, ਦੇਖ ਸਕਦੇ ਆਟੇ ਦੀ, ਪਰ ਮੈਂ ਲੱਗੀ ਪੂੜੀ ਬਣਾਉਣ।
ਗਰਮ ਹੁੰਦਿਆ।
ਸਤਿ ਸ਼੍ਰੀ ਅਕਾਲ ਕੱਟਦੀ।
ਗਰਮ ਹੁੰਦਿਆ ਜੀ ਤੇਲ। ਮੈਂ ਸੋਚਿਆ ਡਿਜ਼ਾਈਨ ਬਣਾਉਣ ਦੇ ਵਿੱਚ ਆ ਵੇਖੋ ਕਿਦਾਂ ਦਾ ਡਿਜ਼ਾਈਨ ਬਣਦਿਆ। ਹਜੇ ਗਰਮ ਹੋਊਗਾ ਨਾ ਤੇ ਫੇਰ ਆਪਾਂ ਪਾਉਂਦੇ ਹਾਂ ਬਾਅਦ ਚ, ਮਿਲਦੇ ਬਾਅਦ ਚ। ਪੈਂਦੀ ਹੋਈ ਪੈ ਗਈ ਨਾ ਆਪਣੀ ਪੂੜੀ, ਕਿੰਨਾ ਸੋਹਣਾ ਲੱਗਣਾ। ਨੀਂਦ ਵੀ ਭੁੱਕੀ ਚੜ੍ਹਦੀ ਹੋਈ ਆ ਤੁਹਾਨੂੰ ਗਾਇਸ। ਕੁੱਕੀ ਸੱਚ, ਭੁੱਕੀ ਨਹੀਂ ਕੁੱਕੀ, ਫੁੱਲ ਕੇ ਲੱਥਣ ਦੇ ਨਾ ਕਿੰਨੇ। ਵੈਸੇ ਤੇ ਕਹਿੰਦੇ ਰਾਤ ਦੇ ਟਾਈਮ ਤੇ ਖਾਣੀਆਂ ਨੀ ਚਾਹੀਦੀਆਂ ਨਾ ਪੂੜੀਆਂ, ਤਲਿਆ ਹੁੰਦਾ ਵਾ, ਪਰ ਕੋਈ ਨਹੀਂ, ਅੱਜ ਦਾ ਦਿਨ ਮਾਫ ਸਾਰਾ ਕੁਝ, ਕਿਉਂਕਿ ਆਪਾਂ ਅੱਜ ਸਬਜ਼ੀ ਬੜੀ ਵਧੀਆ ਬਣਾਈ। ਵੈਸੇ ਗੰਢੇ ਚਾਹੀਦੇ ਡੈਡੀ ਨੂੰ, ਮੈਂ ਕਹਿੰਦੀ ਚੀਰੇ ਡੈਡੀ ਗੰਢੇ।
ਹਾਂ।
ਡੈਡੀ ਜੀ ਗੰਢੇ ਚੀਰ ਦੋ ਹਜੇ ਜਦੋਂ ਗਾਇਸ। ਗਾਇਸ ਬਾਕੀ ਇਹ ਵੀ ਹਜੇ ਸਾਡੀ ਅਸਲ 'ਚ ਰਸੋਈ ਵੀ ਤਿਆਰ ਹੋਣੀ ਵਾ ਤੇ ਹਜੇ ਤਪਿਆ ਨਹੀਂ ਨਾ, ਕੱਚੀ ਬਣੀ ਨਾ ਉਹ ਪੂਰੀ।
ਇਹ ਤਾਂ ਪਹਿਲਾਂ ਪੂਰਾ ਪਿਆ।
ਹਜੇ ਗਾਇਸ ਤੇਲ ਤਪਿਆ ਨਹੀਂ, ਵੈਸੇ ਉਹ ਕੱਚੀ ਬਣੀ ਮੈਨੂੰ ਲੱਗਣ ਦਾ ਜੀ। ਬਾਕੀ ਤੇਲ ਤਪਦਾ ਫਿਰ ਤੁਹਾਨੂੰ ਮਿਲਦਾ। ਗਾਇਸ ਆਪਣੀ ਰੋਟੀ, ਗੰਢੇ, ਸਬਜ਼ੀ ਹੈ ਪਾਪਾ ਦੀ, ਪੂੜੀਆਂ, ਹਾਂ ਵੀ ਪੂੜੀਆਂ ਵੇਖ ਸਕਦੇ ਜੋ ਆਪਣੀ ਰੋਟੀ ਆ ਗਈ ਆ ਜੀ। ਤੇ ਹੁਣ ਮਿਲਦੇ ਜਦੋਂ ਖਾ ਪੀ।